ਪੁੱਛਦਾ ਬਸ, ਪਾਉਂਗਾ ਤਾਂ ਮੈਂ ਤੁਹਾਡੀ ਮਰਜ਼ੀ ਨਾਲ ਜੋ ਪਾਉਂਗਾ।
ਹਾਂ ਹਾਂ, ਹਜੇ ਆਪਾਂ ਚਲਾਉਣੀ ਆ ਗੇਅਰ ਵਿੱਚ ਹੀ ਆ, ਜਦੋਂ ਦੂਸਰਾ ਪਾਵਾਂਗੇ ਫੇਰ ਪਾਵਾਂਗੇ ਗੇਅਰ।
ਠੀਕ ਆ, ਠੀਕ ਆ,
ਤੇ ਹੁਣ ਪਹਿਲਾਂ ਤੁਸੀਂ ਇੰਡੀਕੇਟਰ ਲਾਓ ਇੱਥੋਂ ਰਾਈਟ ਦਾ।
ਲੱਗ ਗਿਆ।
ਓਕੇ, ਚਲੋ ਚਲੋ। ਹਜੇ ਪਹਿਲਾਂ ਇਹ ਦੇਖੋ ਪਿੱਛੇ ਰੋਡ ਖਾਲੀ ਹੈ।
ਪਿੱਛੇ ਹੱਲੇ ਤਾਂ ਖਾਲੀ ਆ, ਸਕੂਟਰੀ ਬੜੀ ਦੂਰ ਆ,
ਹੂੰ, ਉਹ ਤਾਂ ਬਹੁਤ ਦੂਰ ਆ। ਹਾਰਨ ਮਾਰ ਲਓ ਮਾੜਾ ਜਿਹਾ। ਠੀਕ ਹੈ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਮਾੜੀ ਇੱਧਰ ਨੂੰ ਕਰੋ ਗੱਡੀ ਸਾਈਡ, ਬਹੁਤ ਦੂਰ ਹੈ ਉਹ ਤਾਂ।
ਗੱਡੀ ਵੀ ਆ ਪਿੱਛੇ। ਹਾਂਜੀ ਹਾਂਜੀ,
ਚਲੋ ਠੀਕ ਆ, ਹੋਰ ਨਾ ਕੱਟਿਓ ਹੁਣ, ਗੱਡੀ ਘੁੰਮੀ ਜਾਣੀ ਹੈ। ਠੀਕ ਆ, ਤੇ ਮੇਰੇ ਵੱਲ ਕੱਟੋ ਹੁਣ।
ਠੀਕ ਹੈ,
ਬਸ ਸਿੱਧੀ ਹੋ ਗਈ ਗੱਡੀ। ਓਕੇ ਚਲੋ, ਇੰਡੀਕੇਟਰ ਆਪਣਾ ਚੱਲਦਾ ਉਹ ਵੀ ਬੰਦ ਕਰੋ।
ਹੋ ਗਿਆ ਬੰਦ।
ਹਾਂ ਠੀਕ ਹੈ, ਥੋੜ੍ਹੀ ਜਿਹੀ ਰੇਸ ਦੱਬਣੀ ਦੱਬ ਲਓ ਹਲਕੀ ਜਿਹੀ, ਜਿੱਦਾਂ ਦਸ ਦੀ ਸਪੀਡ ਤੋਂ ਥੋੜ੍ਹੀ ਉੱਤੇ ਰਵੇ।
ਹਲਕੀ ਜੀ, ਹਲਕੀ ਜੀ, ਪੰਦਰਾਂ ਕੁ ਤੱਕ ਰੱਖਾਂ ਨਾ।
ਹਾਂ, ਪੰਦਰਾਂ ਸਪੀਡ ਰੱਖ ਲਓ, ਜ਼ਿਆਦਾ ਨਾ ਕਰੋ। ਵੀਹ ਤੇ ਨਹੀਂ ਬਸ ਲੈ ਕੇ ਜਾਣੀ ਆਪਾਂ।
ਠੀਕ ਹੈ,
ਉਹ ਜਿੱਦਾਂ ਦੱਸਿਆ ਸੀਗਾ, ਜਿਹੜੇ ਮੋੜ ਆ, ਮੋੜਾਂ ਦਾ ਖਿਆਲ ਰੱਖਿਓ।
ਠੀਕ ਹੈ, ਬਸ
ਮੋਹਰਲੀ ਗੱਡੀ ਨੇ ਹੁਣ ਇੰਡੀਕੇਟਰ ਲਾਇਆ, ਉਹਨੇ ਮੁੜਨਾ। ਅੱਛਾ ਹਾਂ, ਆਪਾਂ ਹਲੇ ਸਿੱਧੇ ਜਾਣਾ।
ਠੀਕ ਹੈ। ਮੁੜਨਾ ਆਪਾਂ ਦੱਸ ਦੇ ਕਿੱਥੇ ਆ। ਠੀਕ ਹੈ,
ਅੱਛਾ, ਰਸਤੇ ਦਾ ਪਤਾ ਕਿੱਦਾਂ ਕ੍ਰੋਸ ਕਰਨਾ, ਜਿਹੜਾ ਮੈਂ ਕੱਲ੍ਹ ਸਮਝਾਇਆ ਸੀ?
ਰਸਤੇ ਦੇ ਆਲਾ ਦੁਆਲਾ ਦੇਖ ਕੇ ਹਾਰਨ ਮਾਰ ਕੇ।
ਹਾਂ, ਤੇ ਰੇਸ ਤੁਸੀਂ ਛੱਡੀ ਦਿਓ ਇੱਥੇ ਚੁਰਸਤੇ ਤੇ, ਰੇਸ ਛੱਡ ਦਿਓ, ਥੋੜ੍ਹਾ ਜਿਹਾ ਕਲੱਚ ਪ੍ਰੈਸ ਕਰ ਲਿਓ, ਨਾਲੇ ਹਾਰਨ ਮਾਰ ਲਿਓ।
ਠੀਕ ਹੈ,
ਜੇ ਕੁਛ ਆ ਗਿਆ ਕਲੱਚ ਦਬਾ ਕੇ ਬ੍ਰੇਕ। ਚਲੋ ਹਾਫ ਕਲੱਚ ਰੱਖਿਓ, ਜਿਹੜੀ ਗੱਡੀ ਚੱਲਦੀ ਵੀ ਰਹੇ ਆਪਣੀ, ਹੌਲੀ ਹੌਲੀ ਚੱਲਦੀ ਰਹੇ। ਚਲੋ ਰਾਈਟ ਤੋਂ ਆਪਾਂ ਨੂੰ ਦੀਦਾ ਆ, ਰਾਈਟ ਦੇਖੋ ਨਾ ਉਧਰੋਂ, ਠੀਕ ਹੈ, ਇੱਧਰੋਂ ਦੇਖੋ ਲੈਫਟ, ਓਕੇ ਆ।
ਓਕੇ,
ਚਲੋ ਠੀਕ ਆ, ਚਲਾਓ ਗੱਡੀ, ਤੋਰੋ ਗੱਡੀ। ਹੁਣ ਛੱਡ ਦਿਓ ਕਲੱਚ, ਹੁਣ ਥੋੜ੍ਹੀ ਰੇਸ ਰੱਖ ਲਿਓ ਤੁਸੀਂ।
ਕਲੱਚ ਛੱਡਤਾ ਮੈਂ।
ਹੂੰ ਚਲੋ, ਹਾਂ ਹਾਂ ਠੀਕ ਹੈ, ਇੰਨੇ ਹੌਲੀ ਆਪਾਂ ਜਾਣੀ ਕਿ ਗੱਡੀ ਲੈ ਕੇ ਜਾਣੀ ਆ।
ਠੀਕ ਹੈ, ਸਟੀਪ ਬ੍ਰੇਕਰ ਹੈ ਨਾ, ਸਹੀ ਪਾਰ ਹੋਇਆ ਨਾ? ਹਾਂ, ਮਤਲਬ ਹੌਲੀ ਸਟੀਪ ਬ੍ਰੇਕਰ ਤੇ ਹੌਲੀ ਗੱਡੀ ਲੰਘਾਉਣੀ ਹੈ।
ਹਾਂ, ਸਪੀਡ ਬ੍ਰੇਕਰ ਜਿਹੜੇ ਆ, ਜੇ ਆਪਾਂ ਤੇਜ਼ ਗੱਡੀ ਲੈ ਕੇ ਜਾਵਾਂਗੇ ਫਿਰ ਗੱਡੀ ਨੇ ਜੰਪ ਖਾਣਾ। ਮੂਹਰੇ ਹੁਣ ਮੋੜ ਆ ਜਾਣਾ ਲੈਫਟ।
ਠੀਕ ਹੈ, ਲੈਫਟ ਦਾ ਇੰਡੀਕੇਟਰ ਹੈ।
ਹਾਂ, ਲਾਓ ਤਾਂ ਇੰਡੀਕੇਟਰ ਲੈਫਟ ਦਾ,
ਠੀਕ ਹੈ,
ਜਸ ਕਰਨਾ ਮੋੜ।
ਹਾਂਜੀ, ਦਿਸ ਪਿਆ ਬੋਰਡ ਤੋਂ ਇੱਧਰ ਨੂੰ
ਹਾਂ ਲੈਫਟ ਆ। ਪਹਿਲਾਂ ਤੁਸੀਂ ਸ਼ੀਸ਼ਾ ਦੇਖੋ ਲੈਫਟ।
ਰੈਸੀਡੈਂਸ ਲਿਖਿਆ, ਸ਼ੀਸ਼ੇ ਦੇ ਪਿੱਛੇ ਹੈ ਨਹੀਂ ਕੁਝ ਵੀ।
ਹੂੰ ਠੀਕ ਆ, ਖਾਲੀ ਆ ਨਾ। ਆ ਜਦੋਂ ਨਹੀਂ ਨਹੀਂ ਨਹੀਂ, ਇਹ ਪਿੱਛੇ ਮਾੜੀ ਜਿਹੀ ਰਾਈਟ ਨੂੰ ਰੱਖ ਕੇ ਜਿੱਦਾਂ ਦੇ ਇੱਥੇ ਕਿ ਆਪਾਂ ਚਾੜਨੀ ਗੱਡੀ, ਘੁਮਾ ਦਿਓ, ਘੁਮਾ ਦੇ ਘੁਮਾ ਦੇ ਘੁਮਾ ਦੇ ਘੁਮਾ ਦੇ ਘੁਮਾ ਦੇ, ਰੇਸ ਨਾ ਦੱਬੋ, ਕੁਛ ਨਾ ਕਰੋ।
ਉੱਪਰ ਚੜ੍ਹ ਕੇ, ਉੱਪਰ ਚੜ੍ਹ ਕੇ ਥੋੜੀ ਕੱਟਣੀ ਨਾ ਆਪਾਂ। ਹਾਂ ਹਾਂ, ਠੀਕ ਹੈ। ਤੇ ਕਲੱਚ ਕਿ ਰੇਸ?
ਚਲੋ ਠੀਕ ਆ, ਕਲੱਚ ਵੀ ਨਾ ਦੱਬੋ ਭਾਵੇਂ।
ਠੀਕ ਆ,
ਠੀਕ ਹੈ, ਸਿੱਧੀ ਕਰੋ ਗੱਡੀ ਹੁਣ, ਉਧਰ ਨੂੰ ਕਰੋ ਆ ਨਿਆਣੇ ਦੇਖ ਕੇ। ਹਾਂ ਠੀਕ ਹੈ,
ਚਲੋ।
ਠੀਕ ਹੈ, ਚਲੋ ਚਲੋ। ਜਿਹੜੇ ਆ ਨਾ ਲੈਫਟ ਮੋੜ ਆਪਾਂ ਕੱਟਦੇ ਆ, ਇਹ ਤੁਹਾਨੂੰ ਥੋੜ੍ਹੀ ਗੱਡੀ ਯਾਨੀ ਕਿ ਲੈਫਟ ਸਾਈਡ ਤੋਂ ਫਾਸਲਾ ਜਿਹਾ ਰੱਖਣਾ ਪੈਣਾ, ਇੱਧਰੋਂ ਸਪੇਸ ਰੱਖਣੀ ਪੈਣੀ ਲੈਫਟ ਸਾਈਡ ਤੋਂ।
ਹਾਂਜੀ, ਠੀਕ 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 ਆ,
ਮਾੜੀ ਜਿਹੀ ਇੱਧਰ ਨੂੰ ਚਾੜ ਲਈ, ਜਦੋਂ ਮੋੜ ਆ ਗਿਆ ਸਟੀਅਰਿੰਗ ਘੁਮਾ ਦੇਣਾ ਬਸ, ਜ਼ਿਆਦਾ ਅੱਗੇ ਨੂੰ ਨਹੀਂ ਗੱਡੀ ਲੈ ਕੇ ਜਾਣੀ ਆ,
ਠੀਕ। ਜਾਣੀ ਮੰਨ ਲਓ ਜਿਹੜੀ ਲੈਫਟ ਤੇ ਕੱਟਣੀ ਥੋੜੀ ਜਿਹੀ ਚਾੜ ਕੇ ਹੀ ਆ।
ਯਾਨੀ ਕਿ ਆਪਣੇ ਰਾਈਟ ਸਾਈਡ ਨੂੰ ਰੱਖ ਕੇ ਮਾੜੀ ਜਿਹੀ ਜਿਹੜੇ।
ਹੂੰ, ਠੀਕ ਆ। ਅਬ ਉਹੀ ਮੰਨ ਲਓ ਲੈਫਟ ਤੋਂ ਥੋੜੀ ਜਿਹੀ ਰਾਈਟ ਨੂੰ ਰੱਖ ਕੇ ਫਿਰ ਨਾਲ ਹੀ ਇੱਧਰ ਘੁਮਾ ਦੇਣੀ ਆ।
ਹਾਂ ਹਾਂ, ਇਹ ਜਿਹੜੇ ਛੋਟੇ ਮੋੜ ਆ ਤੁਹਾਨੂੰ ਚਾੜ ਕੇ ਕੱਟਣੇ ਪੈਣੇ ਆ।
ਠੀਕ ਆ, ਹੂੰ,
ਤੇ ਜੇ ਤੁਸੀਂ ਹੁਣ ਰਾਈਟ ਚੱਲੇ ਆ, ਉਹ ਤਾਂ ਲੈਫਟ ਸਾਈਡ ਤੇ ਆਪਣੀ ਗੱਡੀ ਹੁੰਦੀ ਆ, ਉੱਥੋਂ ਵੀ ਤੁਸੀਂ ਕੱਟ ਸਕਦੇ ਆ।
ਠੀਕ ਆ, ਠੀਕ ਆ,
ਉਹ ਤਾਂ ਫਿਰ ਲੈਫਟ ਸਾਈਡ ਤੇ ਗੱਡੀ ਰਹਿਣੀ ਜਦੋਂ ਮੋੜ ਕੱਟਣਾ। ਔਰ ਤੁਸੀਂ ਰਾਈਟ ਇੰਡੀਕੇਟਰ ਲਾਇਓ।
ਠੀਕ ਆ।
ਲੱਗ ਗਿਆ।
ਠੀਕ ਆ, ਤੇ ਪਿੱਛੇ ਦੇਖ ਰੋਡ ਖਾਲੀ ਆ,
ਪਿੱਛੇ ਬਿਲਕੁਲ ਖਾਲੀ ਹੈ ਜੀ।
ਰੇਸ ਛੱਡ ਦਿਓ। ਆਹ ਮੋੜ ਕੱਟਣਾ ਆਪਾਂ।
ਠੀਕ ਹੈ ਜੀ, ਠੀਕ ਹੈ,
ਥੋੜਾ ਜਿਹਾ ਜੇ ਦੱਬਣਾ ਕਲੱਚ ਦੱਬ ਲਿਓ, ਰੇਸ ਨਾ ਦੱਬੇ ਪਰ, ਕਿਉਂ ਗੱਡੀ ਚੱਲੀ ਜਾਣੀ ਆ ਆਪਣੀ ਸਪੀਡ ਤੇ।
ਠੀਕ ਹੈ ਜੀ,
ਘੁਮਾਓ ਬਸ, ਠੀਕ ਆ, ਹੋਰ ਨਾ ਘੁਮਾਇਓ ਬਸ, ਠੀਕ ਆ। ਮੇਰੇ ਲਈ ਕੱਟੋ ਹੁਣ ਬਸ। ਨਹੀਂ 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 ਨਹੀਂ, ਜ਼ਿਆਦਾ ਨਹੀਂ, ਜ਼ਿਆਦਾ ਹਾਂ, ਜ਼ਿਆਦਾ ਨਹੀਂ ਕੱਟਣੀ ਆਪਾਂ।
ਠੀਕ ਹੈ। ਥੜੀ ਤਾਂ ਨਹੀਂ ਜਾਣਨੀ ਹੈ। ਥੋੜੀ ਗੱਡੀ ਵੀ ਇੱਧਰ ਸੀਗੀ ਨਾ, ਮੈਂ ਤਾਂ ਵੀ ਥੋੜਾ ਰੱਖਦਾ ਸੀ ਇੱਧਰ ਨੂੰ।
ਹਾਂ, ਕੋਈ ਨਹੀਂ, ਅਗਲਾ ਵੀ ਥੋੜਾ ਉਧਰ ਨੂੰ ਹੋ ਜਾਂਦਾ ਹੁੰਦਾ, ਪਰ ਜ਼ਿਆਦਾ ਆਪਾਂ ਥੜੀ ਤੇ ਨਹੀਂ ਗੱਡੀ ਚਾੜਨੀ ਆ।
ਠੀਕ ਹੈ, ਠੀਕ ਆ,
ਹੁਣ ਫੇਰ ਇੱਥੋਂ ਆਪਾਂ ਰਾਈਟ ਜਾਣਾ, ਜਿਹੜਾ ਮੂਹਰੇ ਮੋੜ ਆ ਰਾਈਟ।
ਠੀਕ ਠੀਕ ਆ। ਆਪ ਯੈਲੋ ਬੋਰਡ ਤੋਂ।
ਹਾਂ, ਸ਼ੀਸ਼ਾ ਦੇਖੋ ਪਿੱਛੇ ਰੋਡ ਖਾਲੀ ਆ, ਇੰਡੀਕੇਟਰ ਲੱਗਾ ਆਪਣਾ?
ਠੀਕ ਆ। ਅੱਛਾ, ਖਾਲੀ ਆ, ਖਾਲੀ ਖਾਲੀ, ਇੰਡੀਕੇਟਰ ਲੱਗਾ।
ਠੀਕ ਲੱਗਾ ਹੀ ਆ, ਲੈ ਲੱਗਾ, ਬੰਦ ਨਹੀਂ ਹੋਇਆ ਇੰਡੀਕੇਟਰ, ਠੀਕ ਹੈ। ਮੂਹਰੇ ਦੇਖ ਲਓ ਜਿੱਧਰ ਨੂੰ ਜਾਣਾ ਆਪਾਂ, ਰੋਡ ਖਾਲੀ ਹੋਈ। ਥੋੜਾ ਜਿਹਾ ਕਲੱਚ ਪ੍ਰੈਸ ਕਰ ਲਿਓ, ਹਲਕਾ ਜਿਹਾ ਹਾਫ ਕਲੱਚ। ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ, ਬਸ ਇੱਥੇ ਠੀਕ ਹੈ। ਤੇ ਬਸ ਠੀਕ ਹੈ, ਸਿੱਧੀ ਕਰ ਲਓ, ਛੱਡ ਦਿਓ ਸਾਰਾ ਕਲੱਚ, ਛੱਡਤਾ, ਓਕੇ ਆ।
ਠੀਕ, ਛੱਡਤਾ।
ਚਲੋ ਦੱਬੋ ਰੇਸ। ਆ ਦੇਖ ਲਓ ਜਿੱਦਾਂ ਹੁਣ ਦੇਖੋ ਮੇਰੀ ਗੱਲ ਸੁਣੋ, ਜਦੋਂ ਹੁਣ ਆਪਾਂ ਇੱਥੋਂ ਗੱਡੀ ਕੱਟੀ ਆ, ਹੁਣ ਤਾਂ ਹੀ ਕਹਿੰਦਾ ਕਿ ਆਪਣੀ ਸਾਈਡ ਤੇ ਗੱਡੀ ਰਵੇ।
ਇੰਡੀਕੇਟਰ ਬੰਦ ਹੋ ਗਿਆ। ਹਾਂਜੀ,
ਹੁਣ ਮੂਹਰੇ ਐਕਟਿਵਾ ਆਉਂਦੀ ਸੀਗੀ, ਆਉਂਦੀ ਸੀ ਨਾ, ਉਹ ਆਪਣੀ ਸਾਈਡ ਤੇ ਸੀ, ਆਪਾਂ ਚਾੜ੍ਹ ਕੇ ਗੱਡੀ ਕੱਟਤੀ ਹਨਾ, ਆਪਾਂ ਆਪਣੀ ਸਾਈਡ ਤੇ ਸੀ, ਉਹ ਆਪਣੀ ਸਾਈਡ ਤੇ ਸੀਗੀ।
ਠੀਕ ਆ, ਹਾਂਜੀ ਹਾਂਜੀ। ਤੇ ਆਪਾਂ ਨੂੰ ਕੀ? ਹਾਂ, ਠੀਕ ਆ।
ਇਹ ਜੇ ਹੁਣ ਮੰਨ ਲਓ ਆਪਾਂ ਜ਼ਿਆਦਾ ਪਹਿਲਾਂ ਗੱਡੀ ਕੱਟ ਦਿੰਦੇ ਆ, ਫਿਰ ਰਾਈਟ ਸਾਈਡ ਨੂੰ ਗੱਡੀ ਚੱਲ ਜਾਣੀ ਸੀਗੀ ਆਪਣੀ, ਫੇਰ ਕੀ ਹੋਣਾ ਸੀਗਾ, ਉਹਨੂੰ ਰਾਹ ਨਹੀਂ ਮਿਲਣਾ ਸੀ।
ਹਾਂ, ਅੱਛਾ, ਜਿਹੜੀ ਹੁਣ ਆਪਾਂ ਕੱਟੀ ਉਹ ਸਹੀ ਕੱਟੀ ਆ। ਆਪਾਂ ਕਹਿਣ ਦਾ ਮੰਨ ਲਓ ਉਹ ਆਪਣੀ ਸਾਈਡ ਤੇ ਸੀਗੀ, ਆਪਾਂ ਨੂੰ ਥੋੜੀ ਜਿਹੀ ਉੱਪਰ ਚੜ੍ਹ ਕੇ ਕੱਟਣੀ ਪੈਣੀ ਸੀ, ਤੇ ਜੇ ਉਹ ਨਾ ਵੀ ਹੁੰਦੀ ਫੇਰ ਵੀ ਤਾਂ ਮੈਂ ਕਹਿੰਦਾ ਚੜ੍ਹ ਕੇ ਕੱਟਣੀ ਪੈਣੀ ਸੀ ਆਪਾਂ ਨੂੰ।
ਹਾਂ, ਆਪਣੀ ਸਾਈਡ ਤੇ ਸੀ ਉਹ, ਆਪਾਂ ਆਪਣੀ ਸਾਈਡ ਤੇ ਸੀ। ਹਾਂ, ਚਾੜ ਕੇ ਚਾੜ ਕੇ ਕੱਟਣੀ ਪੈਣੀ ਆ ਆਪਾਂ ਨੂੰ ਤਾਂ ਵੀ।
ਹਾਂ, ਜਾਣੀ ਮੋੜ ਕੋਈ ਵੀ ਚਾੜ ਕੇ ਹੀ ਕੱਟ ਹੋਣਾ ਹਨਾ, ਕਿਉਂਕਿ ਉਹਨੂੰ ਜਗ੍ਹਾ ਵੀ ਚਾਹੀਦੀ ਏਰੀਏ ਗੱਡੀ ਨੂੰ।
ਹੂੰ ਹਾਂ, ਬਸ ਆਪਣੀ ਸਾਈਡ ਨਹੀਂ ਛੱਡਣੀ ਤੁਸੀਂ।
ਜਿੱਦਾਂ ਟਰੱਕ ਆ, ਟਰੱਕ ਵੀ ਆਪਣੀ ਜਗ੍ਹਾ ਬਣਾ ਕੇ ਕਟਾਈ ਕਰਦਾ, ਇਹਨੂੰ ਵੀ ਉਦਾਂ ਹੀ ਇਹਨੂੰ ਕਟਾਈ ਕਰਨ ਲਈ ਜਗ੍ਹਾ ਚਾਹੀਦੀ ਆ ਨਾ।
ਹੂੰ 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 ਹਾਂ ਹਾਂ, ਰਾਈਟ ਇੰਡੀਕੇਟਰ ਲਾਓ ਪਹਿਲਾਂ ਤੁਸੀਂ ਇੱਥੋਂ, ਮਾੜੀ ਗੱਡੀ ਇੱਧਰ ਰੱਖਿਓ, ਮਾੜਾ ਫਾਸਲਾ ਬਣਾ ਕੇ ਰੱਖਿਓ ਇੱਦਾਂ।
ਉਹ ਮੈਂ ਟੋਏ ਟੋਏ ਦੇ ਘਰ ਦਾ ਐਕਸਪੀਰੀਅੰਸ ਟੋਏ ਤੋਂ ਘੁਮਾਉਂਦਾ ਸੀ ਇੱਧਰ ਨੂੰ।
ਹੂੰ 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 ਹਾਂ ਠੀਕ ਹੈ, ਬਹੁਤ ਫਾਸਲਾ ਆ, ਸਹੀ ਆ। ਹਾਂ, ਟੀ ਪੁਆਇੰਟ ਆ, ਗੱਡੀ ਪਹਿਲਾਂ ਇੱਥੇ ਨਾ ਅੱਗੇ ਕਰਕੇ ਸਟਾਪ ਕਰ ਲਿਓ, ਪਹਿਲਾਂ ਸਟਾਪ ਕਰਿਓ। ਅੱਛਾ, ਮੂਹਰੇ ਕਰਕੇ ਕਲੱਚ ਫੁੱਲ ਦੱਬਿਆ, ਠੀਕ ਆ। ਖਾਲੀ ਰੋਡ, ਘੁਮਾਓ ਗੱਡੀ ਇੱਧਰ ਨੂੰ ਹੁਣ ਫਿਰ ਹਾਫ ਕਲੱਚ ਤੇ, ਹਾਫ ਕਲੱਚ ਤੇ, ਠੀਕ ਆ।
ਹਾਂਜੀ, ਖਾਲੀ ਹੈ।
ਘੁਮਾ ਦੇ, ਘੁਮਾ ਦੇ। ਆਹ ਜਿੱਦਾਂ ਮੋੜ ਕੱਟਿਆ ਹੁਣ ਤੁਸੀਂ, ਆਪਣੀ ਸਾਈਡ ਤੇ ਗੱਡੀ ਆਈ ਹੈ ਨਾ, ਸਿੱਧੀ ਕਰੋ ਹੁਣ।
ਹੂੰ ਹਾਂ,
ਇਹ ਆਪਣੀ ਸਾਈਡ ਤੇ ਹੀ ਹੋਣੀ ਚਾਹੀਦੀ ਹੈ ਗੱਡੀ।
ਬਿਲਕੁਲ
ਜੇ ਹੁਣ ਤੁਸੀਂ ਪਹਿਲੇ ਮੋੜ ਕੱਟ ਦਿੰਦੇ ਆ, ਫਿਰ ਰੋਂਗ ਸਾਈਡ ਹੋ ਜਾਣੀ, ਰਾਈਟ ਸਾਈਡ ਤੇ ਗੱਡੀ ਚੱਲ ਜਾਣੀ।
ਸਹੀ ਹੈ, ਸਹੀ ਹੈ।
ਬਸ ਆਪਣੀ ਸਾਈਡ ਨਾ ਛੱਡੋ।
ਜਾਣੀ ਮੈਂ ਉਹੀ ਜੇ ਨਾਲੋਂ ਨਾਲ ਹੀ ਕਟਾਈ ਮਾਰ ਦਿੰਦਾ, ਫਿਰ ਰੋਂਗ ਸਾਈਡ ਤੇ ਚੱਲ ਜਾਣੀ ਆ।
ਹਾਂ, ਜੇ ਤੁਸੀਂ ਪਹਿਲੇ ਜ਼ਿਆਦਾ ਕੱਟ ਦਿੰਦੇ।
ਠੀਕ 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 ਹੈ ਬਈ, ਮੋੜ ਕੇ ਆਪਾਂ ਆਪਣੀ ਸਾਈਡ ਤੇ ਆ ਜਾਈਏ।
ਕਟਾਈ ਉਨੀ ਕੁ ਕਰੋ ਜਿੰਨੀ ਆਪਾਂ ਨੂੰ ਲੋੜ ਆ। ਹਾਂ, ਆਪਣੇ ਆਪਣੀ ਸਾਈਡ ਤੇ ਰੱਖਣਾ।
ਉਹ ਰੇਸ ਪੰਦਰਾਂ ਤੇ ਬਿਲਕੁਲ ਟਿਕੀ ਹੋਈ ਆ, ਦੇਖ ਲਓ।
ਹੂੰ ਹੂੰ ਰੇਸ ਮਾੜੀ ਦੱਬੇ ਹੁਣ ਦਾ। ਹੁਣ ਆਪਾਂ ਸਿੱਧੇ ਜਾਣਾ, ਪਹਿਲੇ ਗੇਅਰ 'ਚ ਰੱਖਿਓ ਤੁਸੀਂ, ਦੂਸਰਾ ਗੇਅਰ ਨਾ ਪਾਇਓ।
ਠੀਕ ਹੈ। ਮੈਂ ਪਹਿਲਾਂ ਹੌਰਨ ਇਦਾਂ ਵਜਾਉਂਦਾ ਸੀ ਇਦਾਂ, ਹੁਣ ਮੈਨੂੰ ਪਤਾ ਲੱਗ ਗਿਆ ਥੰਮ ਨਾਲ ਬੜਾ ਵਧੀਆ ਵੱਜਦਾ, ਮੈਂ ਥੰਮ ਨਾਲ ਵਜਾਉਂਦਾ ਪਿਆ ਆਰਾਮ ਨਾਲ।
ਹੂੰ ਹੂੰ ਹਾਂ, ਅੰਗੂਠੇ ਨਾਲ ਆ।
ਈਜ਼ੀਲੀ ਈਜ਼ੀਲੀ ਕੰਮ ਜਿੱਦਾਂ ਆਪਣੇ ਆਪ ਹੀ ਪਤਾ ਲੱਗੀ ਜਾਂਦੇ ਵੀ ਗੱਡੀ ਦੇ ਕੰਮ ਈਜ਼ੀ ਕਿੱਦਾਂ ਚੱਲਣੀ ਆ।
ਹੂੰ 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 ਹੂੰ
ਐਵੇਂ ਉਹ ਮਾਈਂਡ ਨੂੰ ਨਾ ਜਿੱਦਾਂ ਅਬੜਾ ਤਬੜੀ ਜਾਂ ਪਰੇਸ਼ਾਨ ਹੋ ਕੇ, ਰਿਲੈਕਸ ਹੋ ਕੇ ਗੱਡੀ ਚੱਲਦੀ ਹੈ।
ਹੂੰ ਰਿਲੈਕਸ ਹੋ ਕੇ ਗੱਡੀ ਚਲਾਓ ਬਸ।
ਮੈਂ ਰਿਲੈਕਸ ਵਾਲੇ ਵਾਲੇ ਸਿਸਟਮ ਲੱਭਦਾ ਪਿਆ ਵੀ ਰਿਲੈਕਸ ਵਾਲੇ ਚੱਲਣਾ।
ਹਾਂ ਹਾਂ, ਰਿਲੈਕਸ ਹੋ ਕੇ।
ਜਿੰਨਾ ਬੰਦਾ ਹਫੜਾ ਤਫੜੀ ਚਲਾਉਂਦਾ, ਉਨਾ ਹੀ ਬੰਦਾ ਕਿਸੇ 'ਚ ਮਾਰੂਗਾ ਗੱਡੀ।
ਹੂੰ ਪਹਿਲਾਂ ਹੁਣ ਜਦੋਂ ਗੱਡੀ ਚਲਾਉਂਦੇ ਸੀਗੇ, ਦੇਖ ਲਓ ਪਹਿਲਾਂ ਸਟੀਅਰਿੰਗ ਕਿੱਦਾਂ ਜਾਂਦਾ ਸੀ, ਟਿਕ ਲੱਗ ਪਿਆ ਨਾ ਸਾਰਾ ਟਿਕ ਗਿਆ।
ਹੁਣ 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 ਤੁਸੀਂ ਫੜਦੇ ਹੀ ਨਹੀਂ ਹੈਗੇ। ਹੁਣ ਹੁਣ ਮੈਂ ਆਪੇ ਚਲਾਈ ਜਾਂਦਾ ਪਿਆ, ਨਾਲੇ ਕਿੰਨੀਆਂ ਗੱਲਾਂ ਵੀ ਤੁਹਾਡੇ ਨਾਲ ਕਰਦਾ ਪਿਆ, ਦੇਖ ਲਓ ਹਨਾ।
ਹੁਣ ਉਹੀ ਚੱਕਰ ਆ, ਉਹੀ ਚੱਕਰ ਆ ਫਿਰ। ਹੂੰ ਉਹੀ ਗੱਲ ਆ।
ਤੇ ਇਹ ਹੌਲੀ ਹੌਲੀ ਬੰਦੇ 'ਚ ਨਿਖਾਰ ਆ ਹੀ ਜਾਂਦਾ ਵਾ ਬਸ।
ਹੌਲੀ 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 ਆ।
ਜੇ ਕਹੀਏ ਹੁਣ ਇੱਕ ਦਿਨ ਚ ਆ ਜਾਵੇ, ਉਹ ਨਹੀਂ। ਹੁਣ ਰੇਸ ਛੱਡ ਦਿਓ।
ਰੇਸ ਛੱਡਤੀ ਆਪਾਂ।
ਹਾਂ, ਰੇਸ ਨਾ ਦੱਬਿਓ, ਕਲੱਚ ਭਾਵੇਂ ਥੋੜਾ ਜਿਹਾ ਪ੍ਰੈਸ ਕਰ ਲਿਓ।
ਕਲੱਚ ਪ੍ਰੈਸ ਕਰ ਲਿਆ ਜੀ।
ਹਾਂ, ਠੀਕ ਹੈ। ਚੌਰਾਸਤਾ ਨਾ, ਦੋਨਾਂ ਪਾਸੇ ਦੇਖ ਲਓ, ਖਾਲੀ ਰੋਡ, ਓਕੇ ਰਿਪੋਰਟ ਆ।
ਖਾਲੀ ਹੈ ਜੀ, ਖਾਲੀ ਹੈ, ਖਾਲੀ ਹੈ ਜੀ।
ਠੀਕ ਹੈ, ਚਲੋ ਹੁਣ ਮੋਹਰੇ ਦੇਖੋ, ਰੇਹੜੀ ਵਾਲਾ ਆ, ਸ਼ੀਸ਼ਾ ਦੇਖਿਓ ਪਿੱਛੇ ਰੋਡ।
ਚਲੋ ਹਾਂ, ਰੇੜੀ ਤੋਂ ਆਪਾਂ ਥੋੜਾ ਜਿਹਾ ਆਪਾਂ ਰੇਸ ਦੇ ਕੇ ਸਾਈਡ ਤੋਂ ਕਰਕੇ ਕੱਢ ਲੈਣਾ ਇਹਨੂੰ ਬਸ।
ਹਾਂ ਹਾਂ, ਬਸ ਠੀਕ ਹੈ। ਰਾਈਟ ਇੰਡੀਕੇਟਰ ਲਾਓ ਤੁਸੀਂ ਹੁਣ, ਇੱਥੋਂ ਆਪਾਂ ਰਾਈਟ ਜਾਣਾ।
ਲਓ ਜੀ, ਲੱਗ ਗਿਆ ਜੀ ਰਾਈਟ।
ਹਾਂ, ਠੀਕ ਹੈ। ਸ਼ੀਸ਼ਾ ਦੇਖਿਓ ਪਿੱਛੇ ਕਲੀਅਰ ਆ?
ਸ਼ੀਸ਼ਾ ਪਿੱਲੇ ਕਲੀਅਰ ਹੈ ਜੀ, ਕਲੀਅਰ ਹੈ ਜੀ।
ਹਾਂ, ਮੋਹਰੇ ਗੱਡੀ ਦੇਖ ਕੇ
ਮੋਹਰੇ ਗੱਡੀ ਦੇ ਘੁਮਾਵਾਂਗੇ ਹਲੇ ਇਹਨੂੰ, ਇਹਨੂੰ ਲੰਘਾਈਏ ਪਹਿਲਾਂ।
ਰੇਸ ਛੱਡ ਦਿਓ ਪਹਿਲਾਂ, ਰੇਸ ਛੱਡ ਦਿਓ ਤੁਸੀਂ, ਇਹਨੂੰ ਲੰਘ ਲੈਣ ਦਿਓ।
ਰੇਸ ਛੱਡ ਕੇ ਇਹਨੂੰ ਲੰਘ ਲੈਣ ਦੇ, ਇਹਨੂੰ ਲੰਘ ਲੈਣ ਦੇ।
ਕਲੱਚ ਦੱਬ ਲਓ, ਕੋਈ ਨਹੀਂ, ਵੇਟ ਕਰ ਲਓ। ਕਲੱਚ ਦੱਬ ਲਿਆ, ਬ੍ਰੇਕ ਬ੍ਰੇਕ ਲਾਓ, ਬ੍ਰੇਕ ਲਾਓ, ਸਟਾਪ ਕਰੋ, ਸਟਾਪ ਕਰੋ, ਸਟਾਪ ਕਰੋ, ਸਟਾਪ ਕਰੋ, ਵੇਟ ਕਰੋ।
ਕਲੱਚ ਦੱਬ ਲਿਆ ਜੀ। ਚਲੋ ਹੁਣ ਘੁਮਾਈਏ।
ਸਾਰਾ ਘੁਮਾ ਦਿਓ steering full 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 full. Half clutch ਛੱਡੋ ਹੁਣ, ਇੱਕ ਵਾਰ ਰੁਕ ਜਾਓ, ਮੂਹਰੇ ਗੱਡੀਆਂ ਬਹੁਤ ਆਉਂਦੀਆਂ, ਲੰਘ ਲੈਣ ਦਿਓ ਇਹਨਾਂ ਨੂੰ।
ਲਓ ਜੀ।